ਜੀ ਜੀ। ਤੁਸੀਂ ਜੁੜੇ ਜੀ KALANAUR POST NEWS ਨਾਲ। ਇਸ ਟਾਈਮ ਖੜੇ ਹਾਂ ਗੁਰਦੁਆਰਾ ਸ਼੍ਰੀ ਬਾਬਾ ਦੀਪ ਸਿੰਘ ਦੀ ਸ਼ਹੀਦਾਂ ਵਿੱਚ ਅੰਮ੍ਰਿਤਸਰ ਵਿਖੇ। ਬਾਬਾ ਜੀ ਕੋਈ ਇਤਿਹਾਸ ਜਾਣਦੇ ਆ, ਕੀ ਇਤਿਹਾਸ ਹੈ ਇੱਥੋਂ ਦਾ? ਸਤਿ ਸ਼੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇਸ ਟਾਈਮ ਆਪਾਂ ਕਿਸ ਜਗ੍ਹਾ ਤੇ ਖੜੇ ਹਾਂ?
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਬਚਨ ਪਾਵਨ ਫਰਮਾਨ ਹਨ, ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ ਕਬੂ ਨਾ ਛਾਡੇ ਖੇਤ। ਐਸੇ ਸੰਤ ਮਹਾਬਲੀ ਯੋਧੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਜਿਨ੍ਹਾਂ ਦੇ ਨਾਲ ਸੰਬੰਧਿਤ ਇਹ ਪਾਵਨ ਸਥਾਨ, ਜਿਨ੍ਹਾਂ ਸਥਾਨਾਂ ਦੇ ਉੱਪਰ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਸ਼ਹਾਦਤ ਤੋਂ ਬਾਅਦ ਅੰਤਮ ਸੰਸਕਾਰ ਕੀਤਾ ਗਿਆ, ਇਹ ਸਥਾਨ ਉਹਨਾਂ ਦੀ ਯਾਦ ਅੰਦਰ ਬਣਿਆ ਹੋਇਆ ਹੈ। ਇਸ ਸਥਾਨ ਨੂੰ ਗੁਰੂ ਘਰ ਦੀ ਸੰਗਤ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਦੇ ਨਾਮ ਨਾਲ ਜਾਣਦੀ ਹੈ ਜੀ।
ਇਸ ਦਾ ਇਤਿਹਾਸ ਕੀ ਜੀ ਬਾਬਾ? ਥੋੜਾ ਜਿਹਾ ਇਤਿਹਾਸ ਬਾਰੇ ਜਾਣਕਾਰੀ ਦਿਓ। ਪਹਿਲਾਂ ਆਪਣਾ ਨਾਮ ਹੀ ਦੱਸ ਦਿਓ ਜੀ, ਕੀ ਹੈ?
ਦਾਸ ਦਇਆ ਸਿੰਘ ਗ੍ਰੰਥੀ, ਗੁਰਦੁਆਰਾ ਸ਼ਹੀਦਗੰਜ ਸਾਹਿਬ। ਇਹ ਉਸ ਸਮੇਂ ਦੀ ਗੱਲ ਹੈ ਜਿਸ ਸਮੇਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਨੂੰ ਪੂਰਿਆ ਜਾ ਰਿਹਾ ਸੀ, ਬਰੂਦ ਲਾ ਕੇ ਉਡਾਇਆ ਜਾ ਰਿਹਾ ਸੀ। ਇਸ ਬੇਅਦਬੀ ਦੀ ਜਿਹੜੀ ਖਬਰ ਹੈ ਜਦ ਬਾਬਾ ਦੀਪ ਸਿੰਘ ਸਾਹਿਬ ਜੀਆਂ ਨੂੰ ਤਲਵੰਡੀ ਸਾਬੋਂ ਬਠਿੰਡਾ ਦੇ ਅੰਦਰ ਪ੍ਰਾਪਤ ਹੁੰਦੀ ਹੈ, ਤਾਂ ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹਜ਼ੂਰੀ ਦੇ ਅੰਦਰ ਇੱਕ ਅਰਦਾਸ ਕਰਦੇ ਨੇ ਕਿ ਜਾ ਕਰਕੇ ਜਦ ਤੱਕ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਨੂੰ ਆਜ਼ਾਦ ਨਹੀਂ ਕਰਵਾ ਲੈਂਦੇ, ਮੈਂ ਸ਼ਹਾਦਤ ਨਹੀਂ ਪਾਵਾਂਗਾ, ਕਿਉਂਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਬੇਅਦਬੀ ਕੀਤੀ ਜਾ ਰਹੀ ਹੈ, ਸਰੋਵਰ ਨੂੰ ਪੂਰਿਆ ਜਾ ਰਿਹਾ ਹੈ, ਬੇਕਸੂਰ ਜਿਹੜੀ ਸੰਗਤ ਹੈ ਉਹਨੂੰ ਮਾਰਿਆ ਜਾ ਰਿਹਾ ਹੈ, ਕਤਲ ਕੀਤਾ ਜਾ ਰਿਹਾ ਹੈ। ਇਤਿਹਾਸ ਜ਼ਿਕਰ ਕਰਦਾ ਹੈ ਕਿ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਲ ਉਸ ਸਮੇਂ ਪੰਜ ਸੌ ਸਿੱਖ ਸਨ ਔਰ ਉਸ ਅਸਥਾਨਾਂ ਤੋਂ ਰਵਾਨੀ ਕਰਨ ਰਵਾਨਗੀ ਕਰਨ ਤੋਂ ਪਹਿਲਾਂ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਜਿੱਥੇ ਕਿਤੇ ਜੰਗਲ ਬੇਲਿਆਂ ਦੇ ਅੰਦਰ, ਬੀਕਾਨੇਰ ਦੇ ਜੰਗਲਾਂ ਦੇ ਅੰਦਰ ਜਾਂ ਜਿੱਥੇ ਕਿਤੇ ਵੀ ਸਿੱਖ ਵਸਦੇ ਸਨ, ਗੁਰੂ ਕਾ ਖਾਲਸਾ ਗੁਰੂ ਕਾ ਪੰਥ ਵਸਦਾ ਸੀ, ਉੱਥੇ ਸੁਨੇਹੇ ਭੇਜੇ ਔਰ ਗੁਰੂ ਸਾਹਿਬ ਜੀਆਂ ਦੇ ਹਜ਼ੂਰ ਅਰਦਾਸ ਕਰਕੇ ਚਾਲੇ ਪਾਏ। ਤਰਨਤਾਰਨ ਸਾਹਿਬ ਜੀ ਦੇ ਕੋਲ ਗੁਰਦੁਆਰਾ ਲਕੀਰ ਸਾਹਿਬ ਸੁਸ਼ੋਭਿਤ ਹੈ। ਇਹਨਾਂ ਸਥਾਨਾਂ ਤੇ ਆ ਕਰਕੇ ਇਤਿਹਾਸ ਜ਼ਿਕਰ ਕਰਦਾ ਹੈ ਕਿ ਕਰੀਬ ਕਰੀਬ ਪੰਜ ਹਜ਼ਾਰ ਤੋਂ ਲੈ ਕਰਕੇ ਦਸ ਹਜ਼ਾਰ ਦੇ ਵਿੱਚ ਦੀ ਗਿਣਤੀ ਹੈ ਜਿਹੜੀ ਗੁਰੂ ਕੇ ਖਾਲਸੇ ਪੰਥ ਦੀ ਬਣਦੀ ਹੈ। ਉਹ ਤੇ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਆਪਣੇ ਅਠਾਰਾਂ ਸੇਰ ਦੇ ਖੰਡੇ ਦੇ ਨਾਲ ਇੱਕ ਲਕੀਰ ਖਿੱਚਦੇ ਹਨ ਔਰ ਖਾਲਸੇ ਪੰਥ ਦੇ ਨਾਲ ਸੰਬੰਧਿਤ ਹੋਏ ਬਚਨ ਕਰਦੇ ਹਨ ਕਿ ਜਿਨ੍ਹਾਂ ਨੂੰ ਆਪਣੀ ਜਾਨ ਪਿਆਰੀ ਹੈ, ਘਰ ਨਾਲ ਪਿਆਰ ਹੈ, ਬੱਚਿਆਂ ਨਾਲ ਜਾਂ ਆਪਣੇ ਜੀਵਨ ਨਾਲ ਪਿਆਰ ਹੈ, ਉਹ ਆਪਣੇ ਘਰਾਂ ਨੂੰ ਜਾ ਸਕਦੇ ਹਨ। ਜਿਨ੍ਹਾਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਆਨ ਬਾਨ ਸ਼ਾਨ ਦੀ ਖਾਤਰ ਸ਼ਹਾਦਤ ਦੇਣੀ ਹੈ, ਉਹ ਇਸ ਲੀਕ ਤੋਂ ਅੱਗੇ ਆ ਜਾਓ।
ਇਤਿਹਾਸ ਨੇ ਜ਼ਿਕਰ ਕੀਤਾ ਹੈ ਕਿ ਜਦ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਬਚਨ ਕੀਤੇ, ਇਹ ਸਾਰੇ ਦੇ ਸਾਰੇ ਹੀ ਜਿਹੜੇ ਮਰਜੀਵੜੇ ਸਿੱਖ ਸਨ, ਗੁਰੂ ਕਾ ਖਾਲਸਾ ਸੀ, ਸ਼ਹਾਦਤਾਂ ਦੇਣ ਵਾਸਤੇ ਇਸ ਲੀਕ ਤੋਂ ਅਗਲੇ ਪਾਸੇ ਆਇਆ। ਗੋਲਵੜ ਦੇ ਮੈਦਾਨ ਦੇ ਅੰਦਰ ਜਮਾਲ ਖਾਨ ਦੀਆਂ ਫੌਜਾਂ ਦੇ ਨਾਲ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਖਾਲਸੇ ਪੰਥ ਦਾ, ਗੁਰੂ ਕੇ ਸਿੱਖਾਂ ਦਾ, ਗੁਰੂ ਕੇ ਯੋਧਿਆਂ ਦਾ ਜਿਹੜਾ ਯੁੱਧ ਆਰੰਭ ਹੁੰਦਾ ਹੈ, ਲੜਦੇ ਲੜਦੇ ਟਾਹਲਾ ਸਾਹਿਬ ਵਾਲੇ ਸਥਾਨ ਤੇ, ਜਿੱਥੇ ਗੁਰਦੁਆਰਾ ਟਾਹਲਾ ਸਾਹਿਬ ਸੁਸ਼ੋਭਿਤ ਹੈ, ਇਹਨਾਂ ਸਥਾਨਾਂ ਤੇ ਆ ਕਰਕੇ ਜਮਾਲ ਖਾਨ ਦੇ ਨਾਲ ਜੰਗ ਕਰਦੇ ਹੋਏ ਇੱਕ ਸਾਂਝੇ ਵਾਰ ਦੇ ਅੰਦਰ, ਸਾਂਝਾ ਵਾਰ ਉਹ ਹੁੰਦਾ ਹੈ ਕਿ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਜਦ ਖੰਡੇ ਦਾ ਵਾਰ ਕੀਤਾ ਤਾਂ ਜਮਾਲ ਖਾਨ ਦਾ ਜਿਹੜਾ ਸਿਰ ਹੈ ਉਹ ਲੱਤ ਕਰਕੇ ਧਰਤੀ ਤੇ ਡਿੱਗਾ ਔਰ ਉਸ ਦੇ ਸਾਂਝੇ ਵਾਰ ਦੇ ਵਿੱਚ ਹੀ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਜਿਹੜਾ ਸੀਸ ਹੈ ਉਹ ਧੜ ਨਾਲੋਂ ਵੱਖ ਹੋਇਆ। ਬਾਬਾ ਦੀਪ ਸਿੰਘ ਸਾਹਿਬ ਜੀ ਨੇ ਰਵਾਨਗੀ ਤੋਂ ਪਹਿਲਾਂ ਇਹ ਅਰਦਾਸ ਕੀਤੀ ਸੀ ਕਿ ਜਦ ਤੱਕ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਆਜ਼ਾਦ ਨਹੀਂ ਕਰਵਾਉਂਦੇ, ਸ਼ਹਾਦਤ ਨਹੀਂ ਪਾਵਾਂਗੇ। ਅਗਰ ਅਸੀਂ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਜੀਵਨ ਪੜ੍ਹਦੇ ਆ ਤਾਂ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਚਾਰ ਸਵਰੂਪ ਹੱਥ ਲਿਖਤ ਗੁਰਮੁਖੀ ਲਿਪੀ ਦੇ ਅੰਦਰ ਜਿਹੜੇ ਹਨ ਉਹ ਲਿਖਾਈ ਕੀਤੀ ਹੈ। ਸਾਰਾ ਜੀਵਨ ਗੁਰੂ ਘਰ ਦੇ ਅੰਦਰ ਸੇਵਾ ਕੀਤੀ ਹੈ। ਅਨੇਕਾਂ ਜੰਗਾਂ ਦੇ ਵਿੱਚ ਉਹਨਾਂ ਨੇ ਬਹਾਦਰੀ ਦੇ ਨਾਲ ਜੰਗ ਕੀਤਾ। ਇੱਥੋਂ ਤੱਕ ਕਿ ਸਰਹੰਦ ਫਤਿਹ ਸਮੇਂ ਵੀ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਲ ਵੀ ਉਹਨਾਂ ਮੋਢੇ ਨਾਲ ਮੋਢਾ ਲਾ ਕਰਕੇ ਜੰਗ ਕੀਤੀ ਹੈ। ਸਦਾ ਹੀ ਅਰਦਾਸ ਕਰਦੇ ਰਹੇ ਕਿ ਸ਼ਹਾਦਤ ਬਖਸ਼ੋ, ਗੁਰੂ ਸਾਹਿਬ ਜੀਆਂ ਦੇ ਹਜ਼ੂਰ ਅਰਦਾਸ ਕਰਦੇ ਨੇ। ਇਸ ਵਾਰ ਇਹ ਅਰਦਾਸ ਕਰਕੇ ਚਾਲਾ ਪਾਇਆ ਕਿ ਜਦ ਤੱਕ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਆਜ਼ਾਦ ਨਹੀਂ ਕਰਵਾਉਂਦੇ ਸੀ, ਸ਼ਹੀਦੀ ਨਹੀਂ ਪ੍ਰਾਪਤ ਕਰਾਂਗੇ। ਕੀਤੀ ਹੋਈ ਸੇਵਾ ਔਰ ਗੁਰੂ ਸਾਹਿਬ ਜੀਆਂ ਦੇ ਹਜ਼ੂਰ ਕੀਤੀ ਹੋਈ ਅਰਦਾਸ ਤੇ ਪੂਰਨ ਭਰੋਸਾ, ਪੂਰਾ ਵਿਸ਼ਵਾਸ, ਕੱਟਿਆ ਹੋਇਆ ਸੀਸ ਹੈ ਜਿਹੜਾ ਆਪਣੀ ਖੱਬੇ ਹੱਥ ਦੀ ਤਲੀ ਤੇ ਰੱਖਿਆ, ਸੱਜੇ ਹੱਥ ਦੇ ਨਾਲ ਅਠਾਰਾਂ ਸੇਰ ਦਾ ਖੰਡਾ ਫੜ ਕਰਕੇ ਗੁਰੂ ਘਰ ਦੇ ਦੋਖੀਆਂ ਦੇ ਨਾਲ ਜੰਗ ਕਰਦੇ ਹੋਏ, ਗੁਰੂ ਘਰ ਦੇ ਦੋਖੀਆਂ ਨੂੰ ਸੋਧੇ ਲਾਉਂਦੇ ਹੋਏ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਪਹੁੰਚ ਕਰਕੇ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਆਪਣੀ ਸੀਸ ਦੀ ਭੇਟਾ ਕੀਤੀ ਔਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਨੂੰ ਆਜ਼ਾਦ ਕਰਵਾਇਆ। ਉਹਨਾਂ ਦੀ ਸ਼ਹਾਦਤ ਤੋਂ ਬਾਅਦ ਇਹਨਾਂ ਸਥਾਨਾਂ ਉੱਪਰ ਉਹਨਾਂ ਦਾ ਅੰਤਮ ਸੰਸਕਾਰ ਕੀਤਾ ਗਿਆ। ਇਹ ਸਥਾਨ ਉਹਨਾਂ ਦੀ ਯਾਦ ਦੇ ਅੰਦਰ ਬਣਿਆ ਹੋਇਆ ਹੈ।
ਤੇ ਬਾਬਾ ਜੀ, ਇੱਥੇ ਚੁਪਹਿਰਾ ਸਾਹਿਬ ਕੱਟਦੇ ਨੇ, ਉਹਦਾ ਬਾਰੇ ਕੀ ਬਿਆਨ?
ਇਹ ਜਿਹੜਾ ਐਤਵਾਰ ਦਾ ਜਿਹੜਾ ਸਮਾਗਮ ਹੈ, ਵੈਸੇ ਇਹਦਾ ਜਿਹੜਾ ਨਾਮ ਹੈ ਸੰਗਤ ਵੱਲੋਂ ਚੁਪਹਿਰਾ ਰੱਖਿਆ ਗਿਆ ਹੈ। ਜਿਸ ਤਰ੍ਹਾਂ ਸਿੱਖ ਸੰਗਤ ਵੱਲੋਂ ਅਨੇਕਾਂ ਸਮਾਗਮ ਕਰਵਾਏ ਜਾਂਦੇ ਹਨ, ਉਹਨਾਂ ਦੇ ਵੱਖ-ਵੱਖ ਨਾਮ ਰੱਖੇ ਜਾਂਦੇ ਹਨ। ਇਹ ਚੁਪਹਿਰਾ ਜਿਹੜਾ ਸ਼ਬਦ ਹੈ ਇਹ ਸੰਗਤ ਵੱਲੋਂ ਦਿੱਤਾ ਗਿਆ ਹੈ। ਵੈਸੇ ਆਪਾਂ ਗੁਰਮਤਿ ਸਮਾਗਮ ਕਹਿ ਸਕਦੇ ਹਾਂ ਜਾਂ ਇਸ ਨਾਮ ਦੇ ਅੰਦਰ ਸੰਗਤ ਬਾਣੀ ਪੜ੍ਹਦੀ ਹੈ, ਕੋਈ ਕਰਮਕਾਂਡ ਨਹੀਂ ਹੁੰਦਾ, ਕੇਵਲ ਬਾਣੀ ਪੜ੍ਹੀ ਜਾਂਦੀ ਹੈ। ਸੁਖਮਨੀ ਸਾਹਿਬ ਜੀ ਦੇ ਜਾਪ ਹੁੰਦੇ ਹਨ, ਜਪਜੀ ਸਾਹਿਬ, ਚੌਪਈ ਸਾਹਿਬ ਜੀ ਦੇ ਜਾਪ ਹੁੰਦੇ ਹਨ। ਔਰ ਇਹ ਜਿਹੜਾ ਐਤਵਾਰ ਦਾ ਦਿਨ ਹੈ, ਇਸ ਦਿਨ ਮੈਨੂੰ ਲੱਗਦਾ ਹੈ ਕਿ ਇੱਕ ਵੱਡੀ ਗਿਣਤੀ ਦੇ ਵਿੱਚ, ਜਿਹਦੀ ਗਿਣਤੀ ਨਾ ਕੀਤੀ ਜਾ ਸਕੇ, ਐਡੀ ਵੱਡੀ ਗਿਣਤੀ ਵਿੱਚ ਜਿਹੜੀ ਸੰਗਤ ਹੈ ਉਹ ਗੁਰੂ ਘਰ ਦੇ ਵਿੱਚ ਵਿੱਚ ਪਹੁੰਚ ਕਰਕੇ ਜਿੱਥੇ ਪਾਵਨ ਪਵਿੱਤਰ ਗੁਰਬਾਣੀਆਂ ਦਾ ਜਾਪ ਕਰਦੀ ਹੈ, ਉੱਥੇ ਸਰਬੱਤ ਦੇ ਭਲੇ ਦੀ ਅਰਦਾਸ ਵਿੱਚ ਵੀ ਸ਼ਾਮਲ ਹੁੰਦੀ ਹੈ ਔਰ ਬਾਬਾ ਦੀਪ ਸਿੰਘ ਸਾਹਿਬ ਜੀ ਵੱਲੋਂ ਜਿਹੜੀ ਅਨੋਖੀ ਸ਼ਹਾਦਤ ਦਿੱਤੀ ਗਈ ਹੈ ਉਸ ਨੂੰ ਨਮਨ ਜ਼ਰੂਰ ਕਰਦੀ ਹੈ।
ਸੰਗਤ ਨੂੰ ਛੋਟਾ ਜਿਹਾ ਮੈਸੇਜ।
ਸੰਗਤ ਦੇ ਤਾਈਂ ਇਹੀ ਬੇਨਤੀ ਹੈ ਕਿ ਜਿਸ ਤਰ੍ਹਾਂ ਮੈਂ ਪਹਿਲਾਂ ਥੋੜ੍ਹਾ ਜਿਹਾ ਜ਼ਿਕਰ ਕਰ ਚੁੱਕਾ ਹਾਂ ਕਿ ਸਿੱਖ ਨੂੰ ਜੀਵਨ ਦੇ ਦੌਰਾਨ ਕੋਈ ਮੁਸ਼ਕਲ ਬਣ ਜਾਵੇ, ਖੁਸ਼ੀ ਦਾ ਸ਼ਮਾ ਮਿਲ ਜਾਵੇ, ਕੋਈ ਸਿੱਖ ਦਾ ਕਾਰਜ ਅੜ ਜਾਂਦਾ ਹੈ ਜਾਂ ਕੁਝ ਵੀ ਗੁਰੂ ਕੋਲੋਂ ਮੰਗਣਾ ਹੈ ਜਾਂ ਦਿੱਤੇ ਹੋਏ ਦਾ ਸ਼ੁਕਰਾਨਾ ਕਰਨਾ ਹੈ, ਤੇ ਕੀਤੀ ਹੋਈ ਅਰਦਾਸ ਦੇ ਉੱਤੇ ਪੂਰਨ ਭਰੋਸਾ ਵਿਸ਼ਵਾਸ ਰੱਖਣਾ ਹੈ। ਬਾਬਾ ਦੀਪ ਸਿੰਘ ਸਾਹਿਬ ਜੀ ਨੇ ਜਿਸ ਤਰ੍ਹਾਂ ਪੂਰੇ ਭਰੋਸੇ ਦੇ ਨਾਲ ਕੀਤੀ ਹੋਈ ਅਰਦਾਸ ਤੇ ਪੂਰਾ ਭਰੋਸਾ ਰੱਖਿਆ ਔਰ ਕੱਟਿਆ ਹੋਇਆ ਆਪਣਾ ਸੀਸ ਤਲੀ ਤੇ ਰੱਖ ਲੈਣਾ ਕੀਤਾ। ਸੰਗਤ ਦੇ ਤਾਈਂ ਇਹ ਬੇਨਤੀ ਹੈ ਕਿ ਆਪ ਜੀ ਇਹਨਾਂ ਸਥਾਨਾਂ ਤੇ ਆਉਂਦੇ ਹੋ ਤੇ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਜਿਸ ਤਰ੍ਹਾਂ ਕੀਤੀ ਹੋਈ ਅਰਦਾਸ ਤੇ ਪੂਰਾ ਭਰੋਸਾ ਵਿਸ਼ਵਾਸ ਰੱਖ ਕਰਕੇ ਆਪਣਾ ਸੀਸ ਤਲੀ ਤੇ ਰੱਖਿਆ, ਅਗਰ ਗੁਰੂ ਸਾਹਿਬ ਜੀਆਂ ਦੇ ਤਾਈਂ ਕੋਈ ਵੀ ਕਾਰਜ ਪਾਇਆ ਜਾਵੇ ਤਾਂ ਗੁਰੂ ਸਾਹਿਬ ਜੀਆਂ ਦੇ ਹਜ਼ੂਰ ਅਰਦਾਸ ਕਰਨੀ ਹੈ, ਬਾਣੀ ਦਾ ਜਾਪ ਕਰਨਾ ਹੈ ਔਰ ਕੀਤੀ ਹੋਈ ਅਰਦਾਸ ਤੇ ਪੂਰਾ ਭਰੋਸਾ ਵਿਸ਼ਵਾਸ ਰੱਖਣਾ ਹੈ।
ਸਮਾਗਮ ਕਦੋਂ ਜੀ?
ਬਾਬਾ ਦੀਪ ਸਿੰਘ ਸਾਹਿਬ ਜੀ ਦਾ ਜਿਹੜਾ ਸ਼ਹੀਦੀ ਦਿਹਾੜਾ ਹੈ, ਪੂਰੇ ਹੀ ਖਾਲਸਾ ਪੰਥ ਵੱਲੋਂ ਪੂਰੇ ਵਿਸ਼ਵ ਭਰ ਦੇ ਵਿੱਚ ਹਰ ਸਾਲ ਹੀ ਬੜੀ ਸ਼ਰਧਾ ਭਾਵਨਾ ਚੜ੍ਹਦੀ ਕਲਾ ਦੇ ਨਾਲ ਮਨਾਇਆ ਜਾਂਦਾ ਹੈ। ਇਸੇ ਤਰ੍ਹਾਂ ਹੀ ਸਿੱਖ ਪੰਥ ਦੀ ਸਿਰਮੌਰ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਮੈਨੇਜਰ ਸ੍ਰੀ ਦਰਬਾਰ ਸਾਹਿਬ, ਮੈਨੇਜਰ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਜੀ ਔਰ ਇਲਾਕੇ ਦੀਆਂ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਇਹਨਾਂ ਸਥਾਨਾਂ ਤੇ ਹਰ ਸਾਲ ਮਨਾਇਆ ਜਾਂਦਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਤੀਹ ਕੱਤਕ ਪੰਦਰਾਂ ਨਵੰਬਰ ਦਿਨ ਸ਼ਨੀਚਰਵਾਰ ਨੂੰ ਪਾਵਨ ਸਥਾਨਾਂ ਤੇ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਜੀ।
ਸੋ ਇਹ ਸਨ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਬਾਬਾ ਦਿਆਲ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਚੌਪਹਿਰਾ ਸਾਹਿਬ ਹੈ ਇਹ ਸੰਗਤ ਵੱਲੋਂ ਆਪਣਾ ਨਾਮ ਦਿੱਤਾ ਗਿਆ ਹੈ, ਨਾ ਕਿ ਗੁਰਦੁਆਰਾ ਸਾਹਿਬ ਵੱਲੋਂ। ਬਾਕੀ ਸ਼ਹੀਦੀ ਸਮਾਗਮ ਚੱਲਦੇ ਰਹਿੰਦੇ ਨੇ, ਹੁੰਮ ਹੁਮਾ ਕੇ ਲੋਕਾਂ ਨੂੰ ਇੱਥੇ ਦਰਬਾਰ 'ਚ ਪਹੁੰਚਣ ਦੀ ਅਪੀਲ ਕਰਦੇ ਨੇ। ਤੁਸੀਂ ਸੰਗਤਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਹਰ ਵੀ ਚਹਿਲ ਪਹਿਲ ਲੱਗੀ ਹੋਈ ਹੈ, ਹਰ ਪਾਸੇ ਗੁਰਦੁਆਰੇ ਮੱਥਾ ਟੇਕ ਰਹੇ ਨੇ। ਤੁਸੀਂ ਬਣੇ ਰਹੋ KALANAUR POST NEWS ਨਾਲ, ਤੁਹਾਨੂੰ ਅੰਦਰ ਜਾ ਕੇ ਵੀ ਦਰਸ਼ਨ ਕਰਾਉਂਦੇ ਆ ਜੀ। ਬਣੇ ਰਹੋ KALANAUR POST NEWS, ਧੰਨਵਾਦ।